Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਨਸ਼ਾ ਰੋਕਣ ਲਈ ਜੋ ਮੁਹਿੰਮ ਚਲਾਈ ਗਈ ਸੀ, ਉਸੇ ਤਹਿਤ ਹੀ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਹਰਚੋਵਾਲ ਵਿੱਚ ਪਿੰਡ ਵਾਸੀਆਂ ਵੱਲੋਂ ਕੁਝ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ। ਉਸੇ ਰੰਜਿਸ਼ ਤਹਿਤ ਕੁਝ ਦਿਨ ਪਹਿਲਾਂ ਨਸ਼ਾ ਤਸਕਰ ਵੱਲੋਂ ਪਿੰਡ ਦੇ ਇੱਕ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਨੂੰ ਕਿ ਸਰਕਾਰੀ ਹਸਪਤਾਲ ਪਾਮ ਵਿਖੇ ਦਾਖਲ ਕਰਵਾਇਆ ਗਿਆ। ਪੀੜਤ ਰਵੀ ਸਿੰਘ, ਉਸ ਦੀ ਪਤਨੀ ਨੀਤੂ ਅਤੇ ਪਿੰਡ ਵਾਸੀ ਲਵਪ੍ਰੀਤ, ਇੱਛਾ ਰਾਣੀ ਨੇ ਕਿਹਾ ਕਿ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਕਿ ਅਸੀਂ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦੇਣਾ, ਜਿਸ ਦੇ ਤਹਿਤ ਹੀ ਉਹਨਾਂ ਵੱਲੋਂ ਨਸ਼ਾ ਵੇਚਣ ਵਾਲੇ ਨੂੰ ਫੜਾਇਆ ਗਿਆ। ਇਸੇ ਰੰਜਿਸ਼ ਕਾਰਨ ਉਹਨਾਂ ਵੱਲੋਂ ਰਵੀ ਸਿੰਘ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਉਲਟਾ ਨਸ਼ਾ ਤਸਕਰ ਦੇ ਪਰਿਵਾਰ ਵੱਲੋਂ ਇਹਨਾਂ ਨੌਜਵਾਨਾਂ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ, ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਹ ਜਾਂ ਤਾਂ ਸੁਧਰ ਜਾਵੇ ਜਾਂ ਫਿਰ ਸਾਡਾ ਪਿੰਡ ਛੱਡ ਕੇ ਚਲਾ ਜਾਵੇ। ਉੱਥੇ ਹੀ ਦੂਸਰੀ ਪਾਰਟੀ ਦੀ ਜੀਰੇ ਇਲਾਜ ਲਵਜੋਤ ਕੌਰ ਨੇ ਕਿਹਾ ਕਿ ਅਸੀਂ ਨਸ਼ੇ ਦਾ ਵਪਾਰ ਨਹੀਂ ਕਰਦੇ, ਇਹਨਾਂ ਵੱਲੋਂ ਮੇਰੇ ਸਹੁਰੇ ਦਾ ਝੂਠਾ ਨਾਂ ਲਾਇਆ ਹੈ, ਸਗੋਂ ਇਹਨਾਂ ਨੌਜਵਾਨਾਂ ਵੱਲੋਂ ਸਾਡੇ ਘਰ ਆ ਕੇ ਮੇਰੀ ਅਤੇ ਮੇਰੀ ਦਾਦੀ ਸੱਸ ਦੀ ਕੁੱਟਮਾਰ ਕੀਤੀ ਗਈ ਅਤੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਬਾਰੇ ਜਦੋਂ ਚੌਂਕੀ ਇੰਚਾਰਜ ਹਰਚੋਵਾਲ ਐਸ ਐਸ ਕਾਹਲੋਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਐਸਐਸਪੀ ਅਤੇ ਡੀਐਸਪੀ ਦੀ ਹਦਾਇਤ ਸੀ ਕਿ ਨਸ਼ਾ ਤਸਕਰਾਂ ਨਾਲ ਸਖਤੀ ਨਾਲ ਨਿਪਟਿਆ ਜਾਵੇ। ਇਸੇ ਤਹਿਤ ਅਸੀਂ ਨਸ਼ੇ ਦੇ ਇੱਕ ਤਸਕਰ ਨੂੰ ਫੜਿਆ ਸੀ। ਪੁੱਛਗਿੱਛ ਦੌਰਾਨ ਉਸਨੇ ਹਰਚੋਵਾਲ ਦੇ ਇੱਕ ਵਾਸੀ ਦਾ ਨਾਮ ਲਿਆ ਸੀ। ਸਾਡੇ ਵੱਲੋਂ ਉਸ ਨੂੰ ਨਾਮਜ਼ਦ ਕੀਤਾ ਗਿਆ ਹੈ। ਜਦੋਂ ਵੀ ਉਹ ਸਾਡੇ ਕਾਬੂ ਆਏਗਾ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਜਦੋਂ ਨੌਜਵਾਨ ਉੱਤੇ ਹੋਏ ਹਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਦੋਨਾਂ ਧਿਰਾਂ ਵਿੱਚ ਆਪਸੀ ਮਾਮੂਲੀ ਝਗੜਾ ਹੋਇਆ ਹੈ, ਉਸ ਬਾਰੇ ਪੁੱਛਗਿੱਛ ਕੀਤੀ ਜਾ ਰਹੀ, ਜੋ ਵੀ ਸਾਹਮਣੇ ਆਏਗਾ ਉਸੇ ਆਧਾਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਰਚੋਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਵੀ ਸਿੰਘ।
ਹਾਂ, ਕੀ ਗੱਲ ਹੋਈ?
ਗੱਲ ਸਰ ਇਦਾਂ ਹੋਈ ਹੈ ਵੀ ਸਾਡੇ ਨਾਲ ਇੱਥੇ ਪਿੰਡ ਦੇ ਵਿੱਚ ਹਰਚੋਵਾਲ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਜ਼ੋਰ ਆ। ਮੇਰੇ ਕੁਝ ਆਪਣੇ ਫੈਮਿਲੀ ਦੇ ਮੁੰਡੇ ਆ, ਜਿਨ੍ਹਾਂ ਨੇ ਨਸ਼ੇ ਵਾਲਿਆਂ ਨੂੰ, ਮੁੰਡਿਆਂ ਨੂੰ ਨਸ਼ਾ ਲੈ ਕੇ ਗਿਆ ਨੂੰ ਉਹਨਾਂ ਨੂੰ ਫੜਾਇਆ ਹੈ ਔਰ ਫੜਾਇਆ ਇੱਥੇ ਹਰਚੋਵਾਲ ਚੌਂਕੀ ਦੇ ਵਿੱਚ ਇਹ ਆਏ ਆ। ਉਹਦੇ ਤੋਂ ਬਾਅਦ ਸਰ ਇਹਨਾਂ ਨੇ ਕੀ ਕੀਤਾ ਵਾ ਵੀ ਉਹਦੇ ਨਾਲ ਮੈਂ ਵੇਖ ਕੇ ਤੇ ਮੁੰਡੇ ਨੂੰ ਇੱਥੇ ਲੈ ਕੇ ਆਇਆ। ਇਹਨਾਂ ਨੇ ਡਾਊਟ ਕੀਤਾ ਵੀ ਇਹ ਵੀ ਨਾਲ ਵਾ, ਸਾਰਾ ਕੁਝ ਇਹਨਾਂ ਫੜਾਉਣ ਦੇ ਤੇ ਇਹਨਾਂ ਨੂੰ ਅਸੀਂ ਜਿਹੜਾ ਵੀ ਇਹ ਕੰਮ ਨਹੀਂ ਕਰਨ ਦੇਣਾ। ਅਸੀਂ ਮੁੜ ਕੇ ਕੀ ਕੀਤਾ ਵੀ ਥੋੜੇ ਦਿਨ, ਅਗਲੇ ਦਿਨ ਦੀ ਗੱਲ ਆ, ਉਸ ਤੋਂ ਬਾਅਦ ਮੈਂ ਕੰਪਨੀ 'ਚ ਗਿਆ ਤੇ ਵਾਪਸ ਆਇਆ ਮੁੰਡੇ ਛੱਡ ਕੇ ਬਠਿੰਡੇ। ਵਾਪਸ ਆਇਆ ਮੈਂ ਚਾਚੇ ਘਰ ਬੈਗ ਲੈ ਕੇ ਤੇ ਬੈਗ ਮੁੜ ਕੇ ਵਾਪਸ ਅੱਡੇ 'ਚ ਹੋ ਕੇ ਤੇ ਚੁੱਕਣ ਗਿਆ। ਇਹਨਾਂ ਨੇ ਆਪਣੇ ਘਰੋਂ ਜਿਹੜੇ ਆ ਮੁੰਡੇ ਸਾਰੇ ਰੈਡੀ ਕੀਤੇ ਆ, ਪੁਲੀ ਤੇ ਇੱਕ ਪਹਿਲਾਂ ਖਿਲਾਰਿਆ। ਜਿਵੇਂ ਇੰਟਰ ਹੋਏ ਆ ਉਵੇਂ ਉਹ ਮੁੰਡੇ ਨੇ ਦੌੜ ਕੇ ਆਵਾਜ਼ ਦਿੱਤੀ ਆ, ਇਹਨਾਂ ਨੇ ਵਾਪਸ ਆ ਗਏ ਆ। ਇਹਨਾਂ ਗੇਟ ਵੱਢਿਆ, ਅਸੀਂ ਪਿਛਾਂਹ ਦੌੜੇ ਆ, ਬੈਗ ਉੱਥੇ ਪਿਆ ਸੀ। ਜਿਵੇਂ ਅਸੀਂ ਪਿਛਾਂਹ ਦੌੜੇ, ਇਹਨਾਂ ਸੜਕ ਦੇ ਵਿੱਚ ਆ ਕੇ ਦੋ ਜਾਣਿਆਂ ਨੇ ਮੇਰੇ ਦਾਤਰ ਮਾਰੇ ਆ।
ਦੋਵਾਂ ਨੇ ਦਾਤਰ ਮਾਰੇ ਮੇਰੇ ਸਿਰ ਦੇ ਵਿੱਚ। ਬਾਕੀ ਹੱਲਾਸ਼ੇਰੀ ਵਾਲੇ ਸੀ, ਇਹਨੂੰ ਜਾਨੋਂ ਮਾਰ ਦੋ। ਤੇ ਕੁਝ ਹੋਰ ਵੀ ਇਹਨਾਂ ਦੇ ਨਾਲ ਕਾਫੀ ਅਣਪਛਾਤੇ ਬੰਦੇ ਵੀ ਸੀ ਜਿਹੜੇ ਮੈਨੂੰ ਕੁਝ ਜਿਹੜਾ ਸਮਝ ਨਹੀਂ ਆਉਂਦੀ ਵੀ ਕਿਹੜੇ ਕਿਹੜੇ ਬੰਦੇ।
ਦਾਤਰ ਜਿਹਨਾਂ ਮਾਰਿਆ ਉਹਦੀ ਪਛਾਣ ਹੈ?
ਹਾਂਜੀ, ਉਹਨਾਂ ਦੀ ਪਛਾਣ ਹੈ ਮਾਰੇ ਮਾਰੇ।
ਕੌਣ ਹੈ?
ਇੱਕ ਵਾਰੀ ਸੀਲੂ ਆ, ਇੱਕ ਵਾ ਆਪਣਾ ਉਹਦਾ ਮੁੰਡਾ ਵਾ ਜੀ ਕਾਲੂ ਆ, ਨਿੱਕਾ ਕਾਲੂ। ਹਾਂਜੀ, ਇਹ ਦੋ ਜਣੇ ਜਿਹੜੇ ਆ ਮੇਰੇ ਮਗਰ ਦੌੜੇ ਆ ਅੱਡੇ ਦੇ ਵਿੱਚ।
ਇਹ ਕਿੰਨਾ ਕੁ ਨਸ਼ਾ ਹਰਚੋਵਾਲ ਚ?
ਹਰਚੋਵਾਲ ਦੇ ਵਿੱਚ ਸਰ ਬਹੁਤ ਜ਼ਿਆਦਾ ਨਸ਼ਾ ਵਾ ਤੇ ਹੱਦੋਂ ਵੱਧ ਕੇ ਨਾ ਘਰ ਗਾਲ ਦਿੱਤੇ ਆ ਸਾਰਿਆਂ ਦੇ, ਹੱਦ ਹੀ ਟਪਾ ਛੱਡੀ ਆ ਸਰ।
ਪ੍ਰਸ਼ਾਸਨ ਨੂੰ ਇਹ ਗੱਲ ਦਾ ਪਤਾ ਸਾਰਾ?
ਪ੍ਰਸ਼ਾਸਨ ਨੂੰ ਸਾਰਾ ਪਤਾ ਵਾ ਜੀ ਸਰ। ਮੰਨ ਲਓ ਜਿਹੜੇ ਦੋ ਮੁੰਡੇ ਇੱਥੇ ਫੜਾਏ ਗਏ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ? ਉਹਨਾਂ ਬਿਆਨ ਵੀ ਦਿੱਤੇ ਆ ਵੀ ਅਸੀਂ ਇਹ ਤਾਂ ਕੋਲ ਲੈ ਕੇ ਆਏ ਆ। ਇਹਨਾਂ ਨੇ ਇਹਨਾਂ ਦੇ ਕੋਈ ਬਿਆਨ ਨਹੀਂ ਕੀਤੇ।
ਕੀ ਮੰਗ ਹੈ ਤੁਹਾਡੀ?
ਸਾਡੀ ਸਰ ਇਨਸਾਫ ਚਾਹੀਦਾ ਸਾਨੂੰ।
ਨਾਮ ਮੇਰਾ ਨੀਤੂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਰਚੋਵਾਲ ਦੇ ਰਹਿਣ ਵਾਲੇ ਜੀ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਤੁਹਾਡੇ ਪਿੰਡ 'ਚ ਨਸ਼ਾ ਚੱਲ ਰਿਹਾ, ਤੁਹਾਡੇ ਘਰ ਉੱਤੇ ਹਮਲਾ ਹੋਇਆ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਵੀ ਚਾਰ ਪੰਜ ਜਾਣੇ ਮੇਰੇ ਘਰ ਵਾਲੇ ਦੇ ਨਾਲ ਨਸ਼ਾ ਬੰਦ ਕਰਾਉਣਾ ਚਾਹੁੰਦੇ ਸੀ। ਇਹ ਬੜੇ ਟਾਈਮ ਤੋਂ ਨਸ਼ਾ ਬੰਦ ਹੀ ਕਰਾਉਣਾ ਚਾਹੁੰਦੇ ਸੀਗੇ, ਕਾਰਵਾਈ ਕਰਨ ਡੇ ਸੀਗੇ, ਕਰਾਉਣ ਡੇ ਸੀਗੇ। ਤੇ ਘਰ ਵਾਲਾ ਮੇਰਾ ਕੰਪਨੀ 'ਚ ਕੰਪਨੀ 'ਚ ਆਇਆ ਸੀਗਾ ਸੋਮਵਾਰ ਦੀ ਰਾਤ ਤੇ ਬਾਰਾਂ ਵਜੇ ਨਾ ਆਇਆ ਵਾ ਤੇ ਮਤਲਬ ਕਿਸੇ ਦੇ ਗੁਆਂਢੀਆਂ ਦੇ ਘਰ ਹੀ ਸੌਂ ਗਿਆ ਸੀਗਾ ਵੀ ਰਾਤ ਘਰਦਿਆਂ ਨੂੰ ਕੀ ਪਰੇਸ਼ਾਨੀ ਦੇਣੀ। ਤੇ ਦਿਨੇ ਕੰਮ ਤੇ ਚੱਲਿਆ ਸੀ, ਕਿੱਟ ਹੀ ਘਰ ਫੜਾਉਣ ਚੱਲਿਆ ਸੀ। ਮੰਗਲਵਾਰ ਦੀ ਦਿਨੇ ਨੌ ਵਜੇ ਦੀ ਗੱਲ ਆ। ਤੇ ਮਤਲਬ ਇਹਨਾਂ ਨੇ ਗਲੀ 'ਚ ਝਗੜਾ ਕੀਤਾ, ਜਿਨ੍ਹਾਂ ਦੇ ਘਰ ਅਸੀਂ ਖੜ੍ਹੇ ਆ ਉਹਨਾਂ ਦਾ ਗੇਟ ਵੱਢਿਆ ਰਾਤ ਤੇ ਇਹਨਾਂ ਨੇ ਮੇਰੇ ਘਰ ਵਾਲੇ ਦੇ ਦਾਤਰ ਮਾਰਿਆ ਜੀ।
ਕੋਈ ਪੁਲਿਸ ਨੂੰ ਰਿਪੋਰਟ ਹੋਈ, ਕੋਈ ਕਾਰਵਾਈ ਹੋਈ?
ਅਜੇ ਉਹ ਅੱਜ ਤਿੰਨ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਜਿਹਦਾ ਪਿੰਡ 'ਚ ਨਸ਼ਾ ਚੱਲ ਰਿਹਾ ਖਤਮ ਹੋਣਾ ਚਾਹੀਦਾ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਮਤਲਬ ਵੀ ਖਤਮ ਹੋਣਾ ਚਾਹੀਦਾ ਇਹ ਕੰਮ, ਕਾਰਵਾਈ ਹੋਣੀ ਚਾਹੀਦੀ ਹੈ।
ਝਗੜਾ ਝਗੜਾ ਤੁਹਾਡੇ ਘਰ ਨੂੰ ਵੱਢਿਆ ਕਿੱਥੇ ਸੀ, ਮਾਰਿਆ ਕਿੱਥੇ?
ਘਰ ਵਾਲੇ ਮੈਨੂੰ ਗਲੀ 'ਚ ਵੱਢਿਆ ਸੀ।
ਮੰਗ ਕੀ ਤੁਹਾਡੀ?
ਮੰਗ ਸਾਡੀ ਨੂੰ ਇਨਸਾਫ ਹੀ ਚਾਹੀਦਾ।
ਨਾਮ ਮੇਰਾ ਲਵਪ੍ਰੀਤ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਪਿੰਡ ਵਿੱਚ ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ ਹੈ?
ਨਸ਼ਾ ਭਾਜੀ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ, ਪਿੰਡ ਹਰਚੋਵਾਲ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਆਪਾਂ ਕੁਛ ਚਾਰ ਪੰਜ ਜਣੇ ਹੈਗੇ ਜਿਹੜੇ ਆਪਾਂ ਨਸ਼ੇ ਦੇ ਵਿਰੁੱਧ ਚੱਲਦੇ ਪਏ ਸੀ ਤੇ ਕਾਫੀ ਦਿਨਾਂ ਤੋਂ ਸਾਡੀ ਇਹ ਚੱਲਦੀ ਪਈ ਸੀ ਪਲੈਨਿੰਗ ਕਿ ਕਿਸੇ ਨੂੰ ਆਪਾਂ ਫੜ ਕੇ ਤੇ ਮਤਲਬ ਪੁਲਿਸ ਨੂੰ ਦਈਏ, ਤੇ ਦੋ ਬੰਦੇ ਆਪਾਂ ਫੜ ਕੇ ਵੀ ਪੁਲਿਸ ਨੂੰ ਦਿੱਤੇ ਆ। ਉਹਨਾਂ ਨੇ ਬਕਾਇਦਾ ਨਸ਼ਾ ਵੀ ਫੜਿਆ ਗਿਆ, ਸਾਰਾ ਕੁਛ ਔਨ ਰਿਕਾਰਡ, ਹਰ ਇੱਕ ਚੀਜ਼ ਹੈਗੀ ਆ, ਪਰਚੇ ਵੀ ਦਿੱਤੇ ਗਏ ਆ। ਤੇ ਜਿਹੜੇ ਬੰਦਿਆਂ ਕੋਲ ਨਸ਼ਾ ਫੜਿਆ ਗਿਆ, ਸਾਡਾ ਮਤਲਬ ਗਲੀ ਵਿੱਚ ਮੋਟਰਸਾਈਕਲ ਵੀ ਲੱਗਾ ਸੀ ਉਸ ਦਿਨ। ਫੜ ਕੇ ਨਸ਼ਾ ਜਦੋਂ ਪੁਲਿਸ ਵਾਲੇ ਬੰਦਿਆਂ ਨੂੰ ਲੈ ਗਏ ਆ ਤੇ ਮੋਟਰਸਾਈਕਲ ਲੱਗਾ ਸੀ, ਇਹਨਾਂ ਨੇ ਮੋਟਰਸਾਈਕਲ ਭੰਨਿਆ ਤੇ ਨਜਾਇਜ਼ ਆਪਣੀਆਂ ਬੁੜੀਆਂ ਦਾਖਲ ਕਰਾਤੀਆਂ ਕਿ ਮਤਲਬ ਸਾਡੇ ਬੁੜੀਆਂ ਨੂੰ ਇਹਨਾਂ ਨੇ ਸੱਟਾਂ ਲਾਤੀਆਂ। ਸਾਰਾ ਪਿੰਡ ਗਵਾਹ ਹੈਗਾ, ਆਪਾਂ ਕਿਸੇ ਦੇ ਮਤਲਬ ਜਨਾਨੀ ਨੂੰ ਕਿਸੇ ਨੂੰ ਕਿਸੇ ਨੂੰ ਨਹੀਂ ਹੱਥ ਲਾਇਆ ਆਪਾਂ। ਤੇ ਦੂਸਰੀ ਗੱਲ ਕਿ ਇਹ ਗੱਲ ਕਰਦੇ ਪਏ ਆ ਕਿ ਆਪਾਂ ਨਸ਼ਾ ਨਹੀਂ ਵੇਚਦੇ, ਨਸ਼ਾ ਨਹੀਂ ਵੇਚਦੇ, ਤੇ ਫਿਰ ਇਹਨਾਂ ਕੋਲ ਇੰਨੀਆਂ ਗੱਡੀਆਂ, ਦੋ ਤਿੰਨ ਗੱਡੀਆਂ, ਕਿੱਥੋਂ ਇਹ ਰੋਟੀ ਖਾਣ ਡੇ? ਦਿਹਾੜੀ ਨਹੀਂ ਕਰਦੇ, ਕਿੱਥੋਂ ਰੋਟੀ ਖਾਣ ਡੇ?
ਕਿਸ ਬੇਸ ਤੇ ਰੋਟੀ ਖਾਣ ਡਏ ਆ? ਗੱਡੀਆਂ ਕਿੱਥੋਂ ਆਉਣ ਡੀਆਂ? ਤੇਲ ਕਿੱਥੋਂ ਗੱਡੀਆਂ 'ਚ ਪੈਣ ਡਿਆ? ਸ਼ਰੇਆਮ ਨਸ਼ਾ ਵੇਚਦੇ ਆ। ਗਲੀ 'ਚ ਇਹਨਾਂ ਨੇ ਲੋਕਾਂ ਦਾ ਲੰਘਣਾ ਮੁਸ਼ਕਲ ਕੀਤਾ ਆ। ਬਾਹਰ ਦੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ ਨਸ਼ਾ ਲੈਣ, ਬੜੀ ਬੜੀ ਦੂਰ ਤੋਂ ਨਸ਼ਾ ਲੈਣ ਆਉਂਦੇ ਆ। ਤੇ ਬਾਕੀ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ, ਇਹ ਸਰਾਸਰ ਗਲਤ ਹੈਗੇ ਨੇ। ਆਪਾਂ ਨਸ਼ੇ ਦੇ ਵਿਰੁੱਧ ਚੱਲ ਰਹੇ ਆ, ਨਸ਼ੇ ਦੇ ਵਿਰੁੱਧ ਚੱਲਦੇ ਰਵਾਂਗੇ। ਤੇ ਸਾਨੂੰ ਅੱਗੇ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਾਨੀ ਮਤਲਬ ਨੁਕਸਾਨ ਇਹਨਾਂ ਦਾ ਆਪਾਂ ਕਰਾਂਗੇ, ਪੰਜ ਤੋਂ ਦਸ ਲੱਖ ਰੁਪਈਆ ਆਪਾਂ ਇਹਨਾਂ ਤੇ ਲਾਉਣਾ ਵਾ ਕਹਿੰਦੇ, ਤੇ ਫਿਰ ਆਪਾਂ ਕਹਿੰਦੇ ਇਹਨਾਂ ਨੂੰ ਮਤਲਬ ਧੱਕਣਾ, ਮਤਲਬ ਫੜਾਤੇ ਆ, ਨਸ਼ਾ ਫੜਾਤਾ ਵਾ, ਇਹ ਉਸ ਤੋਂ ਬਾਅਦ ਦੀ ਗੱਲ ਆ।
ਜਿਹੜੇ ਤੁਹਾਡੇ ਤੇ
ਹਾਂਜੀ, ਤੇ ਜਨਾਨੀਆਂ ਦੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ। ਮੁੰਡਾ ਇਹਨਾਂ ਦਾ ਸਾਡੇ ਨਾਲ ਗੱਲ, ਮੁੰਡਾ ਹੀ ਮੁੰਡੇ ਜਿਹੜਾ ਵੇਚਦਾ ਉਹਦੇ ਨਾਲ, ਕਾਲੂ ਦੇ ਨਾਲ ਨੂੰ ਲੱਗੀਆਂ ਵਾ ਸੱਟਾਂ।
ਤੇ ਕਿਹਨੂੰ
ਉਹ ਬੈਗ ਲੈਣ ਆਇਆ ਵਾ, ਬੈਗ ਲੈਣ ਆਇਆ ਆਪਣੇ ਘਰ ਚੋਂ ਹੀ, ਤੇ ਉਹ ਬੈਗ ਲੈ ਕੇ ਨਿਕਲਣ ਲੱਗਾ ਤੇ ਇਹ ਉਹਨੂੰ ਪੈ ਗਏ। ਇਹ ਆਪਣੀ ਤਿਆਰੀ 'ਚ, ਇਹ ਸਿਰ ਵਿੱਚ ਉਹਦੇ ਸੱਟਾਂ ਲੱਗੀਆਂ, ਦੋ ਟੱਪ ਲੱਗੇ।
ਕਿੱਥੇ ਲੱਗੀ ਸੱਟਾਂ?
ਤੇ ਇਹਨਾਂ ਨੇ ਬੰਦੇ ਜਿਹੜੇ ਆ ਉਦਣ ਤੋਂ ਹੀ ਆਪਣੇ ਘਰ ਬਿਠਾ ਲਏ ਆ। ਇਸ ਤੱਕ ਹੁਣ ਤੱਕ ਕੋਈ ਮੁਲਾਜ਼ਮ ਨਹੀਂ ਇੱਥੇ ਪਹੁੰਚਿਆ। ਸੁਬਹ ਸਾਡੀ ਗੱਲ ਹੋਈ ਸੀ, ਕਹਿੰਦੇ ਸੀ ਆਵਾਂਗੇ, ਚੈਕਿੰਗ ਕਰਾਂਗੇ, ਪਰ ਉਹ ਕੋਈ ਨਹੀਂ ਆਇਆ। ਹੁਣ ਵੀ ਸਾਡੇ ਕੋਲ ਵੀਡੀਓ ਹੈ, ਸਾਰਾ ਕੁਝ ਹੈਗਾ, ਇਹ ਸਾਰਾ ਉੱਤੇ ਕੋਠੇ ਤੇ ਚੜੇ ਆ ਤੇ ਕੋਈ ਇਹੋ ਜਿਹੀ ਮਤਲਬ ਕਾਰਵਾਈ ਤੇ ਕੋਈ ਨਹੀਂ ਹੁੰਦੀ। ਨਸ਼ੇ ਦੇ ਵਿਰੁੱਧ ਆਪਾਂ ਆਪਾਂ ਇਸੇ ਚੀਜ਼ ਤੇ ਹੀ ਅੜੇ ਰਵਾਂਗੇ ਕਿ ਇਹ ਚੀਜ਼ ਮਤਲਬ ਮੁਕਾਈ ਜਾਏ, ਨਸ਼ਾ ਮੁਕਾਇਆ ਜਾਵੇ।
ਔਰ ਭਗਵੰਤ ਮਾਨ ਜੀ ਨੇ ਇੱਕ ਨੰਬਰ ਜਾਰੀ ਕੀਤਾ, ਉੱਤੇ ਵੀ ਤੁਸੀਂ ਆਪਣੀ ਪੋਸਟ ਪਾਓਗੇ?
ਉਹ ਦੇਖੋ ਜੀ, ਪੋਸਟਾਂ ਪਾਉਣ ਦਾ ਜਾਂ ਨੰਬਰਾਂ ਦਾ ਕੋਈ ਬੈਨੀਫਿਟ ਨਹੀਂ ਹੋਣ ਰਿਹਾ, ਠੀਕ ਹੈ ਜੀ। ਜੇ ਆਪਾਂ ਔਨ ਰਿਕਾਰਡ ਸਾਰੀਆਂ ਚੀਜ਼ਾਂ ਹੱਥਾਂ 'ਚ ਫੜਾ ਕੇ ਤੇ ਪਰਚਿਆਂ ਦੇ ਤੱਕ ਗੱਲਾਂ ਹੋਣ ਡਈਆਂ ਵਾ ਤੇ ਉਹਨਾਂ ਦਾ ਨਹੀਂ ਕੁਝ ਬਣ ਡਿਆ ਤੇ ਨੰਬਰਾਂ ਤੇ ਕੀ ਹੋ ਜਾਏਗਾ?
ਕੀ ਮੰਗ ਕਰਦੇ?
ਮੰਗ ਸਾਡੀ ਇਹੋ ਹੀ ਆ ਕਿ ਇਹ ਨਸ਼ਾ ਮੁਕਾਇਆ ਜਾਵੇ ਪਿੰਡ ਵਿੱਚੋਂ। ਜਿਹੜੇ ਵੇਚਣ ਵਾਲੇ ਆ, ਜਾਂ ਤੇ ਉਹ ਨਸ਼ਾ ਛੱਡ ਦੇਣ, ਵੇਚਣਾ ਛੱਡ ਦੇਣ ਤੇ ਜਾਂ ਪਿੰਡ ਚੋਂ ਨਿਕਲ ਜਾਣ।
ਮੇਰਾ ਨਾਂ ਇੱਛਾ ਰਾਣੀ ਹੈ। ਸਭ ਜੀ ਬੇਬੁਨਿਆਦ ਆ। ਬੱਚੇ ਨੇ ਕੋਈ ਇਹਨਾਂ ਤੇ ਕੋਈ ਦੁਸ਼ਮਣੀ ਤੇ ਹੈ ਹੀ ਨਹੀਂ ਉਹਦੀ। ਉਹਦੀ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚੱਲੀ ਸੀ ਕਿ ਲੋਕਾਂ ਦੇ ਨੌਜਵਾਨ ਬੱਚੇ ਜਿਹੜੇ ਬਚਾਏ ਜਾ ਸਕਣ, ਪਰ ਉਹ ਉਹਦੇ ਤੇ ਹੀ ਉਲਟੇ ਇਲਜ਼ਾਮ ਲਾਏ ਜਾ ਰਹੇ ਆ। ਤੇ ਇਹ ਗੱਲ ਜਿਹੜੀ ਹੈ ਬੜੀ ਨਿੰਦਣਯੋਗ ਆ ਸਾਰਿਆਂ ਵਾਸਤੇ ਕਿ ਇੱਕ ਬੱਚਾ ਖੜਾ ਹੋਇਆ ਨਸ਼ੇ ਦੇ ਵਿਰੁੱਧ ਤੇ ਉਹਦੇ ਉੱਤੇ ਹੀ ਉਲਟੇ ਇਲਜ਼ਾਮ ਜਿਹੜੇ ਲਾਏ ਜਾ ਰਹੇ। ਜੋ ਵੀ ਉਹਨੇ ਬੋਲਿਆ ਉਹ ਬਿਲਕੁਲ ਸੱਚ ਤੇ ਦਰੁਸਤ ਹੈ,
ਜਿਹੜੇ ਇਲਜ਼ਾਮ ਨੇ ਝੂਠੇ ਲੱਗ ਰਹੇ ਆ?
ਬਿਲਕੁਲ ਝੂਠੇ ਆ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਕਿ ਨਸ਼ਾ ਜਿਹੜਾ ਇਹ ਵਾਕਈ ਹੀ ਪਿੰਡ ਚੋਂ ਨਿਕਲੇ ਤੇ ਲੋਕਾਂ ਦੇ ਜਿਹੜੇ ਸੁਧਾਰ ਹੋਣ, ਮਾਵਾਂ ਦੇ ਪੁੱਤ ਜਿਹੜੇ ਇੱਦਾਂ ਮਰਨ ਦੇ ਨਸ਼ਾ ਖਾ ਖਾ ਕੇ, ਉਹਨਾਂ ਦਾ ਬਚਾਅ ਹੋ ਜਾਏ ਤੇ ਕੁਛ ਬਚਾਇਆ ਜਾ ਸਕੇ। ਸਾਡੀ ਤੇ ਸਰਕਾਰ ਅੱਗੇ ਇਹੋ ਹੀ ਮੰਗ ਹੈ, ਹੋਰ ਕੋਈ ਸਾਡੀ ਕੋਈ ਜਾਨੀ ਦੁਸ਼ਮਣੀ ਨਹੀਂ ਕਿਸੇ ਨਾਲ।
ਮੇਰਾ ਨਾਮ ਲਵਜੋਤ ਕੌਰ ਆ, ਮੈਂ ਹਰਚੋਵਾਲ ਦੀ ਰਹਿਣ ਵਾਲੀ ਹਾਂ। ਨਹੀਂ, ਇਹੋ ਜਿਹੀ ਕੋਈ ਵੀ ਗੱਲ ਆ ਨਸ਼ੇ ਪੱਤੇ ਵਾਲੀ, ਠੀਕ ਜੇ। ਬਾਕੀ ਜੋ ਵਿਰੋਧੀ ਪਾਰਟੀ ਕਹਿਣਾ ਚਾਹੁੰਦੇ ਉਹ ਤਾਂ ਕਹਿਣਗੇ ਹੀ, ਠੀਕ ਆ। ਨਸ਼ੇ ਪੱਤੇ ਵਾਲੀ ਸਾਡੇ ਘਰ 'ਚ ਕੋਈ ਗੱਲ ਨਹੀਂ ਆ। ਹਾਂ, ਇਹਨਾਂ ਨੇ ਮੈਨੂੰ ਲੱਗਾ ਪਤਾ ਵੀ ਘਰਦਿਆਂ ਤੋਂ ਥੋੜਾ ਬਹੁਤਾ ਵੀ ਇਹਨਾਂ ਨੇ ਜ਼ਬਰਦਸਤੀ ਮੇਰੇ ਸਹੁਰੇ ਦਾ ਨਾਂ ਪਵਾਇਆ ਵਾ। ਕੋਈ ਬੰਦੇ ਫੜੇ ਆ ਜਾਂ ਮੈਨੂੰ ਨਹੀਂ ਉਹਨਾਂ ਦਾ ਪਤਾ ਵੀ ਫੜੇ ਜਾਂ ਨਹੀਂ ਫੜੇ, ਪਰ ਅਸਲ ਗੱਲ ਇਹ ਹੈ ਕਿ ਇਹ ਬੰਦਾ ਨਾ ਮੈਨੂੰ ਪਰੇਸ਼ਾਨ ਕਰਨ ਡਿਆ ਸੀ।
ਕਾਫੀ ਟਾਈਮ ਤੋਂ ਪਰੇਸ਼ਾਨ ਕਰਨ ਡਿਆ ਸੀ ਵੀ ਮੇਰੇ ਨਾਲ ਏਦਾਂ ਗੱਲਬਾਤ ਵਗੈਰਾ ਰੱਖ। ਬਾਕੀ ਭਾਜੀ ਇਹਨਾਂ ਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਵੀ ਮੈਂ ਵਿਆਹੀ ਵਰੀ ਆ, ਦੋ ਧੀਆਂ ਮੇਰੇ, ਇਹੋ ਜਿਹੇ ਕੰਮ ਚੰਗੇ ਨਹੀਂ ਲੱਗਦੇ। ਮੇਰੀ ਇੱਕ ਛੋਟੀ ਬੇਟੀ ਡੇਢ ਸਾਲ ਦੀ ਤੇ ਵੱਡੀ ਚਾਰ ਸਾਲ ਦੀ ਆ। ਤੇ ਆਣ ਕੇ ਨਾ ਐਤਵਾਰ ਵਾਲੇ ਦਿਨ, ਜਿਸ ਟਾਈਮ ਕਿ ਮੈਂ, ਮੇਰੀ ਸੱਸ ਤੇ ਮੇਰੀ ਦਾਦੀ ਸੱਸ ਸੀਗੇ, ਅਸੀਂ ਇਕੱਲੇ ਸੀਗੇ ਉਸ ਟਾਈਮ। ਦਾਦੀ ਸੱਸ ਆਪਣੇ ਘਰ ਸੀਗੀ ਤੇ ਇਹ ਮੈਂ ਤੇ ਮੇਰੀ ਸੱਸ ਅਸੀਂ ਆਪਣੇ ਘਰ ਸੀਗੇ ਤੇ ਮੈਂ ਛੋਟੀ ਜਿਹੀ ਬੱਚੀ ਨਾਲ ਸੀ। ਮੇਰਾ ਘਰ ਵਾਲਾ ਵੀ ਉਸ ਟਾਈਮ ਘਰ ਨਹੀਂ ਸੀ ਤੇ ਮੇਰਾ ਸਹੁਰੇ ਸਾਹਿਬ ਵੀ ਹੈ ਨਹੀਂ ਸੀ, ਨਾ ਮੇਰਾ ਦਾਦਾ ਸਹੁਰਾ ਸੀ ਉਸ ਟਾਈਮ ਘਰ। ਸਾਡੇ ਘਰ 'ਚ ਕੋਈ ਵੀ ਬੰਦਾ ਨਹੀਂ ਸੀ ਫਿਲਹਾਲ। ਇਹ ਆਣ ਕੇ ਬੰਦਾ ਮੇਰੇ ਹੱਥੀਂ ਪਿਆ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਤੇ ਮੇਰੇ ਕੱਪੜੇ ਵਗੈਰਾ ਪਾੜੇ, ਮੇਰੇ ਨਿਸ਼ਾਨ ਲਗਾਏ, ਮੇਰੇ ਹੱਥ ਤੇ ਸੱਟ ਲਗਾਈ, ਸੱਟ ਵੀ ਮੇਰੇ ਹੱਥ ਦੇ ਉੱਤੇ ਲਗਾਈ ਗਈ ਇਹਨਾਂ ਨੇ।
ਜਦੋਂ ਤੁਹਾਨੂੰ ਪਿਆ, ਤੁਸੀਂ ਰੌਲਾ ਪਾਇਆ?
ਹਾਂਜੀ, ਮੈਂ ਰੌਲਾ ਪਾਇਆ, ਮੇਰੀ ਦਾਦੀ ਸੱਸ ਆਈ, ਉਹਨਾਂ ਦੇ ਹੱਥੀਂ ਵੀ ਇਹ ਪਿਆ, ਸਾਰੇ ਗਲੀ ਵਾਲੇ ਵੀ ਇਕੱਠੇ ਹੋਏ, ਫੇਰ ਬੰਦਾ ਭੱਜਿਆ ਉੱਥੋਂ। ਇਹਨੇ ਤਿੰਨ ਚਾਰ ਬੰਦੇ ਹੋਰ ਕੋਈ ਮਗਰ ਖਿਲਾਰੇ ਸੀਗੇ, ਸਾਨੂੰ ਉਹਨਾਂ ਦੀ ਪਹਿਚਾਣ ਨਹੀਂ ਆ। ਬਾਕੀ ਇਹਨਾਂ ਦੇ ਨਾਲ ਦੱਸਿਆ ਜਾਂਦਾ ਇੱਕ ਰਵੀ ਜੋ ਕਿ ਬਿੱਲੂ ਦਾ ਮੁੰਡਾ ਆ, ਸਣੀ, ਕਾਸ਼ ਤੇ ਸਿਕੰਦਰ ਜੋ ਕਿ ਸਾਡੇ ਗਵਾਂਢੀ ਆ, ਤੇ ਉਹਨਾਂ ਦੀਆਂ ਜਨਾਨੀਆਂ ਵੀ ਕੁਛ ਬਾਹਰੇ ਖਲੋਤੀਆਂ ਸੀ। ਇਹਨਾਂ ਸਾਰੀਆਂ ਨੇ ਵੇਖਿਆ ਵਾ, ਸਭ ਕੁਝ ਜਾਣਦੇ ਆ, ਇਹ ਉਹਨਾਂ ਉਸ ਨਾਲ ਆ ਵਿਅਕਤੀ ਦੇ।
ਉਹਦਾ ਸਾਹਮਣੇ ਤੁਹਾਡਾ ਰੇਪ ਕਰਨ ਲੱਗ ਪਏ, ਤੁਹਾਡੇ ਨਾਲ ਕਰਨ ਲੱਗ ਪਏ?
ਹਾਂਜੀ, ਇਹ ਸਾਰਿਆਂ ਨੂੰ ਪਤਾ ਗੱਲ, ਪਰ ਮੈਨੂੰ ਨਹੀਂ ਪਤਾ ਹੁਣ ਕੋਈ ਸੱਚਾਈ ਦੱਸਦਾ ਕਿ ਨਹੀਂ ਦੱਸਦਾ। ਮੈਂ ਦੁਖੀ ਆ। ਕੋਈ ਚੌਂਕ 'ਚ ਸਾਡੇ ਲੜਾਈ ਨਹੀਂ ਹੋਈ, ਸਾਡੇ ਘਰ ਆ ਇਹ, ਮੈਨੂੰ ਨਹੀਂ ਪਤਾ ਵੀ ਹੁਣ ਕੋਈ ਕੀ ਕਰਦੇ ਆ।
ਉਹਨਾਂ ਕੋਲ ਵੀਡੀਓ ਵੀ ਤੁਹਾਡੀ?
ਮੇਰੀ ਇਹੋ ਆ, ਮੈਨੂੰ ਇਨਸਾਫ ਚਾਹੀਦਾ, ਮੈਂ ਧੀਆਂ ਵਾਲੀ ਆ, ਮੈਨੂੰ ਇਹਨੂੰ ਸਖਤ ਕਾਰਵਾਈ ਇਹਦੇ ਖਿਲਾਫ ਕੀਤੀ ਜਾਵੇ, ਇਹਨੂੰ ਫੜਿਆ ਜਾਵੇ।
ਮੈਂ ਐਸਆਈ ਸੁਖਰਾਜ ਸਿੰਘ, ਇੰਚਾਰਜ ਚੌਂਕੀ ਹਰਚੋਵਾਲ ਤੈਨਾਤ ਹਾਂ।
ਸਰ,
ਹਾਂਜੀ,
ਕੁਝ ਦਿਨ ਪਹਿਲਾਂ ਹਰਚੋਵਾਲ ਦੇ ਨੌਜਵਾਨਾਂ ਵੱਲੋਂ ਇੱਕ ਨਸ਼ਾ ਤਸਕਰ ਤੁਹਾਨੂੰ ਫੜਾਏ ਸੀ, ਕੀ ਹੈ ਮਸਲਾ ਕੀ?
ਜਿਹੜਾ ਨਸ਼ਾ ਨਸ਼ਾ ਤਸਕਰ ਫੜਿਆ ਸੀਗਾ, ਉਹ ਸਾਨੂੰ ਟਾਈਮ ਟਾਈਮ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਸ਼੍ਰੀ ਹਰਕ੍ਰਿਸ਼ਨ ਜੀ, ਉਹਨਾਂ ਦੀਆਂ ਸਖਤ ਹਦਾਇਤਾਂ ਨੇ ਵੀ ਇਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਵੇ। ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਮਾਨਯੋਗ ਐਸਐਚਓ ਸਾਹਿਬ ਦੇ ਵੀ ਡਾਇਰੈਕਸ਼ਨ ਦੇ ਮੁਤਾਬਕ ਅਸੀਂ ਜੋ ਪੁਲਿਸ ਪਾਰਟੀ ਨੇ ਨਸ਼ਾ ਤਸਕਰ ਕਾਬੂ ਕੀਤਾ ਸੀਗਾ, ਉਹ ਸੀ ਮਨਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਭੇਟ ਪੱਤਣ, ਤੇ ਜਿਹੜੀ ਉਹਦੇ ਕੋਲ ਰਿਕਵਰੀ ਹੋਈ ਸੀ, ਅਸੀਂ ਉਹਦੇ ਬਾਰੇ ਜਦੋਂ ਪੁੱਛਿਆ ਤੇ ਉਹਨੇ ਜਿਨ੍ਹਾਂ ਦਾ ਨਾਮ ਲਿਆ ਉਹ ਹਰਚੋਵਾਲ ਦੇ ਦੇ ਹੀ ਵਾਸੀ ਇਹਨਾਂ ਦੇ ਇਸ ਵੇਲੇ ਭੱਜੇ ਹੋਏ ਨੇ ਘਰੋਂ। ਅਸੀਂ ਨਾਮਜ਼ਦ ਬਕਾਇਦਾ ਉਹਨਾਂ ਨੂੰ ਕੀਤਾ ਹੋਇਆ। ਇੱਕ ਸੌ ਬੱਤੀ ਨੰਬਰ ਮੁਕੱਦਮਾ ਤੇ ਇੱਕੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਦਰਜ ਕੀਤਾ ਸੀ। ਉਹਨਾਂ ਦੀ ਅਸੀਂ ਤਲਾਸ਼ ਦੇ ਵਿੱਚ ਹਾਂ, ਜਦੋਂ ਵੀ ਉਹ ਤੇ ਆਉਂਦੇ ਨੇ ਕਾਬੂ ਤੇ ਉਹਨਾਂ ਦੇ ਬਕਾਇਦਾ ਜਿਹੜੀ ਬਣਦੀ ਢੁਕਵੀਂ ਕਾਰਵਾਈ ਕਰਦੇ ਆ। ਇਹ ਵੀ ਉਹਨਾਂ ਕੋਲ ਪੁੱਛਾਂਗੇ ਵੀ ਉਹ ਕਿੱਥੋਂ ਲੈ ਕੇ ਆਉਂਦੇ ਨੇ। ਤੇ ਤੇ
ਸਰ, ਇੱਕ ਹੋਰ ਹੈ ਕਿ ਇਹ ਨਸ਼ਾ ਜਦੋਂ ਫੜਾ ਕੇ ਨੌਜਵਾਨਾਂ ਨੇ ਕੀਤਾ, ਉਹਨਾਂ ਉੱਤੇ ਇੱਕ ਹਮਲਾ ਹੋਇਆ, ਪਿੰਡ ਵਿੱਚ ਲੜਾਈ ਹੋਈ ਹੈ, ਉਹਦੇ ਵਿੱਚ ਕੀ ਹੈ ਮਤਲਬ?
ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਹੈ, ਪਰ ਲੇਕਿਨ ਦੋਹੀਂ ਪਾਸੇ ਨਾਰਮਲ ਇਹਨਾਂ ਦਾ ਝਗੜਾ ਹੋਇਆ। ਉਹਦੇ ਸਬੰਧ ਦੇ ਵਿੱਚ ਅਸੀਂ ਕਰ ਰਹੇ ਹਾਂ ਪੜਤਾਲ, ਜੋ ਅਸਲੀਅਤ ਹੈ ਵੀ ਨਸ਼ੇ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਜਾਂ ਰੋਕਣ ਤੋਂ ਜਾਂ ਵੇਚਣ ਤੋਂ, ਜਾਂ ਫਿਰ ਕੋਈ ਇਹਨਾਂ ਦੀ ਹੋਰ ਰੰਜਿਸ਼ ਹੈ, ਉਹ ਹੁਣ ਆਫਟਰ ਸਟੇਟਮੈਂਟ ਜਿਹੜੀ ਉਹ ਗੱਲ ਜਿਹੜੀ ਸਾਹਮਣੇ ਆ ਜਾਏਗੀ। ਉਹਦੇ ਆਧਾਰ ਦੇ ਉੱਤੇ ਬਕਾਇਦਾ ਪੜਤਾਲ ਕਰਕੇ ਜਿਹੜੀ ਇਹ ਹੱਕ ਰਸੀ ਕਰਵਾ ਦਿੱਤੀ ਜਾਏਗੀ।